ਸਤਿ ਸ਼੍ਰੀ ਅਕਾਲ ਦੇਸ਼ ਦੁਨੀਆ ਦੀਆਂ ਖਬਰਾਂ ਤੁਸੀਂ ਦੇਖ ਰਹੇ ਹੋ ਬੁਲਟਿਨ ਦੀ ਸ਼ੁਰੂਆਤ ਅੱਜ ਦੀਆਂ ਵੱਡੀਆਂ ਤੇ ਅਹਿਮ ਅਪਡੇਟਸ ਨਾਲ ਪੰਜਾਬ ਵਿੱਚ ਪਛਮੀ ਗੜਬੜੀ ਦੇ ਸਰਗਰਮ ਹੋਣ ਕਾਰਨ ਲੋਕਾਂ ਨੂੰ ਕੁਝ ਰਾਹਤ ਮਿਲੀ ਹੈ ਮੌਸਮ ਵਿਭਾਗ ਅਨੁਸਾਰ ਅੱਜ ਪੰਜਾਬ ਵਿੱਚ ਮੀਂਹ ਅਤੇ ਤੇਜ਼ ਹਵਾਵਾਂ ਚੱਲਣ ਦੀ ਸੰਭਾਵਨਾ ਹੈ ਇਸ ਦੇ ਨਾਲ ਹੀ ਕੁਝ ਇਲਾਕਿਆਂ ਵਿੱਚ ਹੀਟ ਵੇਵ ਨੂੰ ਲੈ ਕੇ ਵੀ ਅਲਰਟ ਜਾਰੀ ਕਰ ਦਿੱਤਾ ਗਿਆ 48 ਡਿਗਰੀ ਨੂੰ ਪਾਰ ਕਰ ਚੁੱਕੇ ਸੂਬੇ ਦੇ ਤਾਪਮਾਨ ਵਿੱਚ ਅੱਜ ਮਾਮੂਲੀ ਗਿਰਾਵਟ ਦੇਖਣ ਨੂੰ ਮਿਲੀ ਹੈ ਮੌਸਮ ਵਿਭਾਗ ਅਨੁਸਾਰ ਅੱਜ ਪੰਜਾਬ ਦੇ ਤਿੰਨ ਸਰਕਲਾਂ ਫਰੀਦਕੋਟ, ਸ਼੍ਰੀ ਮੁਕਤਸਰ ਸਾਹਿਬ ਅਤੇ ਬਠਿੰਡਾ ਵਿੱਚ ਹੀਟ ਵੇਵ ਦਾ ਔਰੇਂਜ ਅਲਰਟ ਜਾਰੀ ਕਰ ਦਿੱਤਾ ਗਿਆ ਇਸ ਦੇ ਨਾਲ ਹੀ ਫਾਜ਼ਿਲਕਾ ਵਿੱਚ ਹੀਟ ਵੇਵ ਦੇ ਨਾਲ ਮੀਂਹ ਅਤੇ ਤੇਜ਼ ਹਵਾਵਾਂ ਨੂੰ ਲੈ ਕੇ ਹੀਟ ਵੇਵ ਮੀਅ ਅਤੇ ਤੇਜ਼ ਹਵਾਵਾਂ ਕਾਰਨ ਅੱਜ ਯੈਲੋ ਅਲਰਟ ਜਾਰੀ ਕਰ ਦਿੱਤਾ ਗਿਆ ਮੌਸਮ ਵਿਭਾਗ ਅਨੁਸਾਰ ਜੂਨ ਦੇ ਅੰਤ ਤੱਕ ਪੰਜਾਬ ਵਿੱਚ ਮੌਨਸਨ ਸਰਗਰਮ ਹੋ ਜਾਵੇਗਾ ਮੌਨਸਨ 25 ਤੋਂ 30 ਜੂਨ ਦਰਮਿਆਨ ਪੰਜਾਬ ਵਿੱਚ ਦਸਤਕ ਦੇਵੇਗਾ ਅਨੁਮਾਨ ਹੈ ਕਿ ਇਸ ਸਾਲ ਭਾਰਤ ਵਿੱਚ ਆਮ ਨਾਲੋਂ 105% ਦੀ ਜ਼ਿਆਦਾ ਮੀਂਹ ਪੈਣ ਦੀ ਸੰਭਾਵਨਾ ਹੈ ਜੇਕਰ ਮੌਨਸਨ ਪੰਜਾਬ ਦੇ ਪਹੁੰਚਣ ਤੱਕ ਹੌਲੀ ਨਾ ਹੋਇਆ ਤਾਂ ਪੰਜਾਬ ਵਿੱਚ ਵੀ ਚੰਗੀ ਬਾਰਿਸ਼ ਹੋਣ ਦੀ ਸੰਭਾਵਨਾ ਹੈ ਪਾਕਿਸਤਾਨ ਦੇ ਅਸ਼ਾਂਤ ਉੱਤਰੀ ਪੱਛਮੀ ਖੇਤਰ ਵਿੱਚ ਇੱਕ ਆਈਡੀ ਤਮਾਕੇ ਵਿੱਚ ਘੱਟੋ-ਘੱਟ 4 ਫੌਜੀ ਮਾਰੇ ਗਏ ਤੇ 3 ਹੋਰ ਜ਼ਖਮੀ ਹੋ ਗਏ ਪੁਲਿਸ ਨੇ ਸ਼ਨੀਵਾਰ ਨੂੰ ਜਾਣਕਾਰੀ ਦਿੱਤੀ ਇੱਕ ਘਟਨਾ ਸ਼ੁੱਕਰਵਾਰ ਦੇਰ ਸ਼ਾਮ ਉਦੋਂ ਵਾਪਰੀ ਜਦੋਂ ਸੁਰੱਖਿਆ ਬਲ ਦੇਸ਼ ਦੇ ਖੈਂਬਰ ਪਖਤੂਨਗਵਾ ਸੂਬੇ ਦੇ ਸਰਾਬ ਬੰਗਲਾ ਅਤੇ ਤਰਖਾਨਾ ਖੇਤਰਾਂ ਵਿੱਚ ਗਸ਼ਤ ਕਰ ਰਹੀ ਸੀ ਪੁਲਿਸ ਨੇ ਦੱਸਿਆ ਕਿ ਆਈਡੀ ਨਾਲ ਹੋਏ ਤਮਾਕੇ 'ਚ ਪਾਕਿਸਤਾਨੀ ਫੌਜ ਦੇ ਘੱਟੋ-ਘੱਟ 4 ਜਵਾਨ ਮਾਰੇ ਗਏ ਤੇ 3 ਹੋਰ ਜ਼ਖਮੀ ਹੋ ਗਏ ਜ਼ਖਮੀਆਂ ਨੂੰ ਤੁਰੰਤ ਹਸਪਤਾਲ 'ਚ ਦਾਖਲ ਕਰਵਾਇਆ ਗਿਆ ਘਟਨਾ ਤੋਂ ਬਾਅਦ ਸੁਰੱਖਿਆ ਬਲਾਂ ਨੂੰ ਮੌਕੇ ਤੇ ਭੇਜਿਆ ਗਿਆ ਤੇ ਉਨ੍ਹਾਂ ਕਾਸ਼ੀ ਮਹਿੰਮ ਚਲਾਈ ਗਈ ਹੈ ਪੁਲਿਸ ਨੇ ਦਸ ਅਮਰਿਤਕ ਫੌਜੀਆਂ ਦੀ ਪਛਾਣ ਜੇਬਰ ਇਜਾਜ਼ ਫੈਜ਼ਲ ਅਤੇ ਆਸੀਫ ਵਜੋਂ ਹੋਈ ਹੈ ਜਦਕਿ ਜ਼ਖਮੀ ਦੀ ਪਛਾਣ ਕਾਦੀਰ ਨਜੀਬ ਅਤੇ ਰਹਿਮਾਨ ਵਜੋਂ ਹੋਈ ਹੈ ਅਜੇ ਤੱਕ ਕਿਸੇ ਸਮੂਹ ਨੇ ਤਮਾਕੀ ਦੀ ਜ਼ਿੰਮੇਵਾਰੀ ਨਹੀਂ ਲਈ ਹੈ ਦਿੱਲੀ ਦੀ ਰੌਂਚ ਐਵੇਨਿਊ ਅਦਾਲਤ 'ਚ ਕਤਿਤ ਆਪਕਾਰੀ ਕਪੜੇ ਨਾਲ ਜੁੜੇ ਮਰੀ ਲੌਂਡਰਿੰਗ ਦੇ ਮਾਮਲੇ 'ਚ ਮੈਡੀਕਲ ਅਦਾਰ ਤੇ ਇੱਕ ਹਫਤੇ ਲਈ ਅੰਤ੍ਰਿਮ ਜ਼ਮਾਨਤ ਦੀ ਮੰਗ ਕਰਨ ਵਾਲੀ ਮੁੱਖ ਮੰਤਰੀ ਅਰਵਿੰਦ ਕੇਜਰੀਵਾਲ ਦੀ ਪਟੀਸ਼ਨ ਤੇ ਸੁਣਵਾਈ ਹੋਈ ਅਦਾਲਤ ਈਡੀ ਨੇ ਕੇਜਰੀਵਾਲ ਦੀ ਜ਼ਮਾਨਤ ਦਾ ਵਿਰੋਧ ਕਰਦਿਆਂ ਕਿਹਾ ਕਿ ਕੇਜਰੀਵਾਲ ਨੇ ਸ਼ੁੱਕਰਵਾਰ ਨੂੰ ਇੱਕ ਪ੍ਰੈਸ ਕਾਨਫਰੰਸ 'ਚ ਗੁੰਮਰਾਹਕੁੰਨ ਦਾਵਾ ਕੀਤਾ ਕਿ ਉਹ 2 ਜੂਨ ਨੂੰ ਆਤਮ ਸਮਰਪਨ ਕਰਨਗੇ ਈਡੀ ਨੇ ਇਹ ਵੀ ਕਹਿ ਕੇ ਅਰਵਿੰਦ ਕੇਜਰੀਵਾਲ ਨੇ ਆਪਣੀ ਸਿਹਤ ਸਮੇਤ ਕਈ ਮੁੱਦਿਆਂ ਤੇ ਤਾਤੁ ਲੁਕਾਏ ਅਤੇ ਝੂਠੇ ਬਿਆਨ ਦਿੱਤੇ ਮੁੱਖ ਮੰਤਰੀ ਨੂੰ ਪਹਿਲਾ ਸੁਪਰੀਮ ਕੋਰ ਤੇ ਉਹਨਾਂ ਨੂੰ ਡਾਕਟਰੀ ਸਹਾਇਤਾ ਦੀ ਲੋੜ ਹੈ ਹਾਲਾਂਕਿ ਅਦਾਲਤ ਨੇ ਕਿਹਾ ਕਿ ਜ਼ਮਾਨਤ ਅਪੀਲ ਤੇ ਅਗਲੀ ਸੁਣਵਾਈ 7 ਜੂਨ ਹੋਵੇਗੀ ਦੇਸ਼ ਅੱਜ 7ਵੇਂ ਅਤੇ ਆਖਰੀ ਫੇਜ਼ ਦੀ VOTING ਤੋਂ ਪਹਿਲਾਂ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਅੰਤਰ ਧਿਆਨ ਹੋ ਗਏ ਨੇ ਪ੍ਰਧਾਨ ਮੰਤਰੀ ਮੋਦੀ ਕੰਨਿਆ ਕੁਮਾਰੀ ਚ ਅੰਤਰ ਧਿਆਨ ਹੋ ਕੇ ਬੈਠ ਗਏ ਨੇ ਉਹ ਵਿਵੇਕਾਨੰਦ ਰੌਕ ਮੈਮੋਰੀਅਲ ਹੈ ਜਿੱਥੇ ਸਵਾਮੀ ਵਿਵੇਕਾਨੰਦ ਨੇ ਕਈ ਸਾਲ ਪਹਿਲਾਂ ਧਿਆਨ ਲਾਇਆ ਸੀ ਇੱਥੇ ਇੱਕ ਕਮਰੇ ਚ ਸਵਾਮੀ ਵਿਵੇਕਾਨੰਦ ਦੀ ਤਸਵੀਰ ਲਾਈ ਗਈ ਹੈ ਜਿੱਥੇ ਪ੍ਰਧਾਨ ਮੰਤਰੀ ਅੰਤਰ ਧਿਆਨ ਹੋਏ ਨੇ ਪ੍ਰਧਾਨ ਮੰਤਰੀ ਮੋਦੀ ਚੋਣ ਪ੍ਰਚਾਰ ਖਤਮ ਹੋਣ ਦੇ ਕੰਨਿਆ ਕੁਮਾਰੀ ਪਹੁੰਚ ਗਏ ਸੀ ਪੁਜਾਰੀਆਂ ਨੇ ਉਹਨਾਂ ਤੋਂ ਵਿਸ਼ੇਸ਼ ਆਰਤੀ ਕਰਵਾਈ ਅਤੇ ਪ੍ਰਸ਼ਾਦ ਸਾਲ ਦਿੱਤਾ ਇਸ ਦੇ ਲਈ ਪੂਰੇ ਕੰਨਿਆ ਕੁਮਾਰੀ ਚ 200 ਰਹੇ ਨੇ ਜਿਸ ਤੋਂ ਬਾਅਦ ਚਾਰ ਚੁੰਨੂ ਵੋਟਾਂ ਦੀ ਗਿਣਤੀ ਹੋਵੇਗੀ ਅਤੇ ਨਤੀਜੇ ਸਾਹਮਣੇ ਆਉਣਗੇ ਚਨਈ ਤੋਂ ਮੁੰਬਈ ਜਾ ਰਹੀ ਇੰਡੀਗੋ ਦੀ ਫਲਾਈਟ ਨੂੰ ਲੈ ਕੇ ਵੱਡੀ ਜਾਣਕਾਰੀ ਸਾਹਮਣੇ ਆਈ ਹੈ ਸ਼ਨੀਵਾਰ ਸਵੇਰੇ ਮੁੰਬਈ ਜਾ ਰਹੀ ਇੰਡੀਗੋ ਫਲਾਈਟ ਨੂੰ ਬੰਬ ਨਾਲ ਉਡਾਉਣ ਦੀ ਧਮਕੀ ਮਿਲੀ ਸੀ ਫਲਾਈਟ 6E5314 ਨੇ ਸਵੇਰੇ 7 ਵਜੇ ਚਨਈ ਤੋਂ ਉਡਾਨ ਭਰੀ ਇਹ ਸਵੇਰੇ 9:30 ਵਜੇ ਮੁੰਬਈ ਹਵਾਈ ਅੱਡੇ ਤੇ ਉਤਰਿਆ ਹਵਾਈ ਅੜੇ ਦੇ ਅਧਿਕਾਰੀ ਤੁਰੰਤ ਹਰਕਤ ਵਿੱਚ ਆ ਗਏ ਸਾਰੇ ਯਾਤਰੀਆਂ ਨੂੰ ਜਹਾਜ਼ ਤੋਂ ਸੁਰੱਖਿਅਤ ਉਤਾਰ ਲਿਆ ਗਿਆ ਫਿਲਹਾਲ ਪੂਰੇ ਜਹਾਜ਼ ਦੀ ਤਲਾਸ਼ੀ ਲਈ ਜਾ ਰਹੀ ਹੈ ਮੀਡੀਆ ਰਿਪੋਰਟਾਂ ਮੁਤਾਬਕ ਜਹਾਜ਼ 'ਤੇ 172 ਲੋਕ ਸਵਾਰ ਸੀ ਇੰਡੀਗੋ ਨੇ ਇੱਕ ਬਿਆਨ ਜਾਰੀ ਕਰਕੇ ਕਿਹਾ ਚਨਈ ਤੋਂ ਮੁੰਬਈ ਜਾ ਰਹੀ ਇ ਚਾਲਕ ਦਲ ਨੇ ਮੁੰਬਈ ਉਤਰਨ ਦੇ ਪ੍ਰੋਟੋਕਾਲ ਦੀ ਪਾਲਣਾ ਕੀਤੀ ਸੁਰੱਖਿਆ ਏਜੰਸੀ ਦੇ ਨਿਰਦੇਸ਼ਾਂ ਤੇ ਜਹਾਜ਼ ਨੂੰ ਸੁੰਸਾਨ ਜਗ੍ਹਾ ਤੇ ਲਜਾਇਆ ਗਿਆ ਸਾਰੇ ਯਾਤਰੀ ਜਹਾਜ਼ ਤੋਂ ਸੁਰੱਖਿਅਤ ਉਤਰ ਗਏ ਨੇ ਫਿਲਹਾਲ ਜਹਾਜ਼ ਦੀ ਪਾਲ جاری ਹੈ ਸਾਰੀਆਂ ਸੁਰੱਖਿਆ ਜਾਂਚਾਂ ਪੂਰੀਆਂ ਹੋਣ ਤੋਂ ਬਾਅਦ ਜਹਾਜ਼ ਨੂੰ ਟਰਮੀਨਲ ਖੇਤਰ ਵਿੱਚ ਵਾਪਸ ਲਿਆਂਦਾ ਜਾਵੇਗਾ ਦੱਸ ਦਈਏ ਕਿ ਹਾਲ ਹੀ ਦੇ ਸਮੇਂ ਵਿੱਚ ਕਿਸੇ ਵੀ ਫਲਾਈਟ ਲਈ ਇਹ ਤੀਜਾ ਖਤਰਾ ਹੈ ਇਸ ਤੋਂ ਪਹਿਲਾਂ ਦਿੱਲੀ ਤੋਂ ਬਨਾਰਸ ਜਾਣ ਵਾਲੀ ਫਲਾਈਟ ਨੂੰ ਵੀ ਅਜਹੀ ਧਮਕੀ ਮਿਲੀ ਸੀ ਅਜੇ ਹੀ ਮਾਮਲਾ ਦਿੱਲੀ ਤੋਂ ਸ਼੍ਰੀਨਗਰ ਜਾਣ ਵਾਲੀ ਫਲਾਈਟ 'ਚ ਸਾਹਮਣੇ ਆਇਆ ਹੁਣ ਸ਼ਨੀਵਾਰ ਨੂੰ ਚੇਨਈ ਤੋਂ ਮੁੰਬਈ ਜਾ ਰਹੀ ਫਲਾਈਟ ਪਿਆਨਕ ਗਰਮੀ ਦੇ ਮੱਦੇਨਜ਼ਰ ਕੌਮੀ ਰਾਜਧਾਨੀ ਵਿੱਚ ਪਾਣੀ ਦੇ ਸੰਕਟ ਨਾਲ ਜੂੰਜਰੇ ਦਿੱਲੀ ਸਰਕਾਰ ਨੇ ਹਰਿਆਣਾ ਉੱਤਰ ਪ੍ਰਦੇਸ਼ ਅਤੇ ਹਿਮਾਚਲ ਪ੍ਰਦੇਸ਼ ਦੀਆਂ ਸਰਕਾਰਾਂ ਤੋਂ ਹੋਰ ਪਾਣੀ ਦੀ ਮੰਗ ਨੂੰ ਲੈ ਕੇ ਸੁਪਰੀਮ ਕੋਰਟ ਦਾ ਰੁਕ ਕੇਤਾ ਦਿੱਲੀ ਸਰਕਾਰ ਨੇ ਸੁਪਰੀਮ ਕੋਰਟ ਵਿੱਚ ਪਟੀਸ਼ਨ ਦਾਇਰ ਕਰਕੇ ਇਹਨਾਂ ਰਾਜ ਸਰਕਾਰਾਂ ਨੂੰ ਦਿੱਲੀ ਨੂੰ ਹੋਰ ਪਾਣੀ ਸਪਲਾਈ ਕਰਨ ਦੇ ਨਿਰਦੇਸ਼ ਦੇਣ ਦੀ ਮੰਗ ਕੀਤੀ ਹੈ ਤਾਂ ਜੋ ਘੱਟੋ-ਘੱਟ 1 ਮਹੀਨੇ ਲਈ ਬਾਧੂ ਪਾਣੀ ਉਪਲਬਧ ਕਰਵਾਇਆ ਜਾ ਸਕੇ ਦਿੱਲੀ ਸਰਕਾਰ ਨੇ ਪਟੀਸ਼ਨ ਵਿੱਚ ਕਿਹਾ ਪਾਣੀ ਤੱਕ ਪਹੁੰਚ ਹਰ ਵਿਅਕਤੀ ਦੇ ਬੁਨਿਆਦੀ ਮਨੁੱਖੀ ਅਧਿਕਾਰਾਂ ਵਿੱਚੋਂ ਇੱਕ ਹੈ ਪਾਣੀ ਨਾ ਸਿਰਫ ਜਿਉਂਦੇ ਰਹਿਣ ਲਈ ਜ਼ਰੂਰੀ ਹੈ ਸਗੋਂ ਪਾਣੀ ਤੱਕ ਪ ਮਾਨ ਮਰਿਆਦਾ ਤੇ ਗੁਣਵੱਤਾ ਦਾ ਜ਼ਰੂਰੀ ਹਿੱਸਾ ਵਰਤਮਾਨ ਵਿੱਚ ਪਾਣੀ ਦੀ ਕਮੀ ਦਿੱਲੀ ਦੇ ਐਨਸੀਟੀ ਦੇ ਲੋਕਾਂ ਦੇ ਸਮਾਜਿਕ ਅਤੇ ਸਿਹਤਯਾਰੀ ਜੀਵਨ ਦੇ ਅਧਿਕਾਰ ਦੀ ਉਲੰਘਣਾ ਕਰਦੀ ਹੈ ਪਟੀਸ਼ਨ ਵਿੱਚ ਕਿਹਾ ਗਿਆ ਕਿ ਪਾਣੀ ਦੀ ਮੰਗ ਵਧਣ ਕਾਰਨ ਵਜ਼ੀਰਾਬਾਦ ਵਿਰਾਸ ਦੇ ਪਾਣੀ ਦਾ ਪੱਧਰ ਗੰਭੀਰ ਰੂਪ ਵਿੱਚ ਹੇਠਾਂ ਆ ਗਿਆ ਜਿਸ ਕਾਰਨ ਪਾਣੀ ਦੀ ਕਮੀ ਹੋ ਰਹੀ ਹੈ ਇਸ ਨਾਲ 2.5 ਕਰੋੜ ਦੀ ਲਿਵਾਸੀਆਂ ਦੀ ਸਿਹਤ ਨੂੰ ਗੰਭੀਰ ਖਤਰਾ ਹੈ ਪਟੀਸ਼ਨ ਚ ਇਹ ਵੀ ਕਿਹਾ ਗਿਆ ਕਿ ਤਾਪਮਾਨ ਚ ਇਸ ਬੇਮਿਸਾਲ ਵਾਦੇ ਨੂੰ ਪਾਣੀ ਦੀ ਮੰਗ ਨੂੰ ਵਧਾ ਦਿੱਤਾ ਹੈ ਜਿਸ ਨੂੰ ਗਵਾਂਡੀ ਸੂਬਿਆਂ ਤੋਂ ਮੌਜੂਦਾ ਸਪਲਾਈ ਨਾਲ ਪੂਰਾ ਨਹੀਂ ਕੀਤਾ ਜਾ ਰਿਹਾ ਜਲ ਮੰਤਰੀ ਆਤੀਸ਼ੀ ਨੇ ਸੁਪਰੀਮ ਪਿਟੀਸ਼ਨ ਚ ਦਲੀਲ ਕੀਤੀ ਕੇ ਰਾਜ ਦੀ ਰਾਜਸਥਾਨੀ ਖੇਤਰ ਚ ਤੇਜ਼ ਗਰਮੀ ਅਤੇ ਰੈਡ ਅਲਰਟ ਜਾਰੀ ਹੋਣ ਕਾਰਨ ਇਹ ਪਿਟੀਸ਼ਨ ਦਾਇਰ ਕਰਨਾ ਜ਼ਰੂਰੀ ਹੋ ਗਿਆ ਹੈ ਆਸਟ੍ਰੇਲੀਆ ਵਿਖੇ ਪੱਠ ਹਵਾਈ ਅੱਡੇ ਤੇ ਤੇਲ ਪਰਨ ਦੀ ਇੱਕ ਵੱਡੀ ਸਮੱਸਿਆ ਕਾਰਟੋਕਟ 59 ਅੰਤਰਰਾਸ਼ਟਰੀ ਅਤੇ ਘਰੇ ਲੂਡਾਣਾ ਰੱਦ ਕਰਨੀਆਂ ਪਈਆਂ ਇਸ ਨਾਲ ਹਜ਼ਾਰਾਂ ਯਾਤਰੀ ਪਰੇਸ਼ਾਨੀ ਵਿੱਚ ਨੇ ਅਤੇ ਉਹ ਹਵਾਈ ਅੱਡੇ ਤੇ ਫਸੇ ਹੋਏ ਨੇ ਪੱਠ ਹਵਾਈ ਅੱਡੇ ਦੇ ਬੁਲਾਰੇ ਨੇ ਪੁਸ਼ਟੀ ਕੀਤੀ ਹੈ ਕਿ ਰਿਫਿਊਲ ਦਾ ਮੁੱਦਾ ਬਾਹਰ ਜਾਣ ਵਾਲੀਆਂ ਉਡਾਣਾਂ ਤੇ ਕੁਝ ਆਉਣ ਵਾਲੀਆਂ ਉਡਾਣਾਂ ਨੂੰ ਪ੍ਰਭਾਵਿਤ ਕਰ ਰਿਹਾ ਹੈ ਇਹ ਪਤਾ ਨਹੀਂ ਹੈ ਕਿ ਕਿੰਨੀ ਦੇਰ ਤੱਕ ਉਡਾਣਾਂ ਪ੍ਰਭਾਵਿਤ ਹੋਣਗੇ ਕਿਉਂਕਿ ਮਾਹਰ ਇਸ ਮੁੱਦੇ ਨੂੰ ਹੱਲ ਕਰਨ ਲਈ ਕੰਮ ਕਰਨਾ ਜਾਰੀ ਰੱਖੇ ਹੋਏ ਨੇ ਪੱਠ ਹਵਾਈ ਅੱਡੇ ਦੇ ਬੁਲਾਰੇ ਨੇ ਕਿਹਾ ਸਾਡੇ ਕੋਲ ਸੰਭਾਵੀ ਹੱਲਾਂ ਤੇ ਕੰਮ ਕਰਨ ਵਾਲੇ ਬਾਹਰੀ ਮਾਹ ਕਰਨ ਲਈ ਹਰ ਵਿਕਲਪ ਦੀ ਪਰਚੋਲ ਕਰ ਰਹੇ ਹਾਂ ਬੁਲਾਰੇ ਨੇ ਕਿਹਾ ਕਿ ਅਸੀਂ ਸਮਝਦੇ ਹਾਂ ਕਿ ਯਾਤਰੀਆਂ ਤੇ ਸਾਡੇ 에ਅਰਲਾਈਨ ਪਾਈ ਵਾਲਾਂ ਲਈ ਇਹ ਇੱਕ ਮੁਸ਼ਕਲ ਅਤੇ ਨਿਰਾਸ਼ਜਨਕ ਸਵੇਰ ਨਹੀਂ ਹੈ ਬੁਲਾਰੇ ਨੇ ਕਿਹਾ ਅਸੀਂ ਸਮਝਦੇ ਹਾਂ ਕਿ ਯਾਤਰੀਆਂ ਤੇ ਸਾਡੇ 에ਅਰਲਾਈਨ ਪਾਈ ਵਾਲਾਂ ਲਈ ਇਹ ਇੱਕ ਮੁਸ਼ਕਲ ਅਤੇ ਨਿਰਾਸ਼ਜਨਕ ਸਵੇਰ ਰਹੀ ਹੈ ਬੁਲਾਰੇ ਨੇ ਅੱਗੇ ਕਿਹਾ ਅਸੀਂ ਬੀਗਨ ਲਈ ਮਾਫੀ ਚਾਹੁੰਦੇ ਹਾਂ ਅਤੇ ਯਾਤਰੀਆਂ ਦੇ ਧੀਰਜ ਲਈ ਉਹਨਾਂ ਦਾ ਧੰਨਵਾਦ ਕਰਦੇ ਹਾਂ ਦੱਖਣੀ ਪੱਛਮੀ ਚੀਨ ਦੇ ਚੇਜ਼ੇ ਆਂਗ ਆਟੋਨੋਮਸ ਖੇਤਰ ਵਿੱਚ ਨਾਗੁਕ ਸ਼ਹਿਰ ਦੇ ਨਿਆਇਮਾ ਕਾਉਂਟੀ ਵਿੱਚ ਸ਼ਨੀਵਾਰ ਸਵੇਰੇ 8:46 ਮਿੰਟ ਤੇ 5.9 ਤੀਬਰਤਾ ਦਾ ਪੂਚਾਲ ਆਇਆ ਚਾਈਨਾ ਆਰਥਕ ਯੂਕ ਨੈਟਵਰਕ ਸੈਂਟਰ ਨੇ ਜਾਣਕਾਰੀ ਦਿੱਤੀ ਪੂਚਾਲ ਦਾ ਕੇਂਦਰ 34.14 ਡਿਗਰੀ ਉੱਤਰੀ ਅਕਸ਼ਾਂਸ਼ ਅਤੇ 86.36 ਡਿਗਰੀ ਪੂਰਬੀ ਦੇਸ਼ਾਂਤਰ ਤੇ ਦੇਖਿਆ ਗਿਆ ਸੀਈਐਨਸੀ ਵੱਲੋਂ ਜਾਰੀ ਰਿਪੋਰਟ ਵਿੱਚ ਕਿਹਾ ਗਿਆ ਕਿ ਪੂਚਾਲ 8 ਕਿਲੋਮੀਟਰ ਦੀ ਡੂੰਘਾਈ ਵਿੱਚ ਆਇਆ ਪੂਚਾਲ ਦਾ ਕੇਂਦਰ ਕਾਉਂਟੀ ਮੀਟਰ ਨਿਆਮਾ ਤੋਂ 275 ਕਿਲੋਮੀਟਰ ਅਤੇ ਖੇਤਰੀ ਰਾਜਧਾਨੀ ਲਹਾਸਾ ਤੋਂ 672 ਕਿਲੋਮੀਟਰ ਦੂਰ ਸ ਪੁਚਾਲ ਦਾ ਕੇਂਦਰ ਕਿਸੇ ਅਣਜਾਣ ਖੇਤਰ ਵਿੱਚ ਸੀ ਅਤੇ ਨੈਮੰਦੀ ਕਾਉਂਟੀ ਸੀਰ ਤੇ ਕੋਈ ਮਹੱਤਵਪੂਰਨ ਪੁਚਾਲ ਦੇ ਛਟਕੇ ਮਹਿਸੂਸ ਨਹੀਂ ਕੀਤੇ ਗਏ ਕਾਉਂਟੀ ਦੇ ਐਮਰਜੈਂਸੀ ਪ੍ਰਬੰਧਨ ਵਿਭਾਗ ਦੇ ਅਨੁਸਾਰ ਖੇਤਰੀ ਜਾਂਚ ਕਰਨ ਲਈ ਕਰਮਚਾਰੀਆਂ ਨੂੰ ਪੁਚਾਲ ਵਾਲੇ ਖੇਤਰ ਵਿੱਚ ਭੇਜਿਆ ਗਿਆ ਸੋ ਇਹ ਸੰਦੇਸ਼ ਦੁਨੀਆ ਦੇ ਖਬਰਾਂ ਹੁਣ ਮੈਨੂੰ ਦਿਓ ਇਜਾਜ਼ਤ ਧੰਨਵਾਦ ਸਸ਼ੀ